ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਨਾਲ। ਜਿਹੜੇ ਆਪਾਂ ਆਹ ਵਾਲੇ ਡਿਜ਼ਾਈਨ ਬਣਾਉਣੇ ਹੁੰਦੇ ਹੈਗੇ, ਮੈਂ ਹੁਣ ਤੁਹਾਨੂੰ ਡੇਲੀ ਜਿਹੜਾ ਵੀ ਮੈਂ ਡਿਜ਼ਾਈਨ ਕ੍ਰੀਏਟ ਕਰਿਆ ਕਰੂੰਗੀ, ਨਵਾਂ ਡਿਜ਼ਾਈਨ ਬਣਾਇਆ ਕਰਾਂਗੀ, ਉਹਦੀ ਆਪਾਂ ਇੱਕ ਫੁੱਲ ਵੀਡੀਓ ਬਣਾਇਆ ਕਰਾਂਗੇ ਵੀ ਜਿਹੜਾ ਵੀ ਆਪਾਂ ਡਿਜ਼ਾਈਨ ਬਣਾਇਆ ਕਰਾਂਗੇ, ਉਹਨੂੰ ਕਿਵੇਂ ਬਣਾਉਣਾ ਗਾ, ਕਿਵੇਂ ਟਰੇਸ ਕਰਨਾ ਗਾ, ਉਹਦੀ ਸਾਰੀ ਇੱਕ ਫੁੱਲ ਵੀਡੀਓ ਆਇਆ ਕਰੂਗੀ। ਜਿਹੜੇ ਜਿਹੜੇ ਆਪਣੇ ਚੈਨਲ ਦੇ ਉੱਪਰ ਨਵੇਂ ਆਏ ਨੇ ਜੀ, ਉਹ ਆਪਣੀ ਵੀਡੀਓ ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਫਰੈਂਡਸ ਦੇ ਨਾਲ, ਰਿਲੇਟਿਵਸ ਦੇ ਨਾਲ। ਅੱਜ ਆਪਾਂ ਆਹ ਵਾਲਾ ਨੈਕ ਵਾਲਾ ਜਿਹੜਾ ਆਪਣਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਹੈ ਜੀ, ਇਹ ਵਾਲਾ ਡਿਜ਼ਾਈਨ ਬਣਾ ਰਹੇ ਹਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਇੱਦਾਂ ਟਰੇਸ ਕਰ ਲੈਣਾ ਇਹਨੂੰ ਹੀਟ ਇਰੇਜ਼ੇਬਲ ਪੈਨ ਦੇ ਨਾਲ ਤੇ ਇੱਥੋਂ ਆਪਾਂ ਲੰਬਾਈ ਰੱਖਣੀ ਹੈ ਜੀ ਇਹਦੀ 13 ਇੰਚ, ਇੱਦਾਂ ਆਪਾਂ ਰੱਖਣਾ ਇਹ 7 ਇੰਚ। ਤੇ ਜਿਹੜਾ ਵੀ ਡਿਜ਼ਾਈਨ ਹੋਊਗਾ ਤੁਹਾਡੇ ਕੋਲੇ, ਮੀਨਸ ਜਿਵੇਂ ਆਹ ਵਾਲਾ ਡਿਜ਼ਾਈਨ ਅਲੱਗ ਹੈ, ਇਹਦੇ ਵਿੱਚ ਕੋਈ ਬਹੁਤ ਸਾਰੇ ਡਿਜ਼ਾਈਨ ਨੇ ਇਹਦੇ ਵਿੱਚ ਜਿਹੜੇ ਆਪਾਂ ਸਾਈਡਸ ਤੇ ਡਰਾ ਕਰਦੇ ਆਂਗੇ। ਸਾਰਿਆਂ ਦੇ ਵਿੱਚ ਲਿਟਲ ਬਿਟ ਕੁਝ ਵੀ ਨਿੱਕਾ ਮੋਟਾ ਮੀਨਸ ਡਿਫਰੈਂਸ ਹੁੰਦਾ ਹੀ ਹੁੰਦਾ ਹਰੇਕ ਡਿਜ਼ਾਈਨ ਦੇ ਵਿੱਚ। ਜਿਹੜਾ ਵੀ ਤੁਹਾਨੂੰ ਕਸਟਮਰ ਨੇ ਰੈਡੀ ਕਰਨ ਲਈ ਦਿੱਤਾ ਗਾ, ਤੁਸੀਂ ਉਹ ਵਾਲਾ ਕਰਨਾ ਗਾ। ਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਇਹ ਵਾਲੇ ਫਲਾਵਰ, ਬੁਲੀਅਨ ਸਟਿਚ ਵਾਲਾ ਫਲਾਵਰ ਹੈ ਜਿਹੜੇ ਦੀ ਇਹਦਾ ਟਿਊਟੋਰੀਅਲ ਆਪਾਂ ਦਿੱਤਾ ਹੋਇਆ ਹੈਗਾ, ਬਟ ਤੁਹਾਨੂੰ ਆਪਾਂ ਫਿਰ ਵੀ ਇਹਦੇ ਵਿੱਚ ਇੱਕ ਫਲਾਵਰ ਬਣਾ ਕੇ ਦਿਖਾਵਾਂਗੇ, ਤੁਸੀਂ ਦੇਖਿਓ ਧਿਆਨ ਦੇ ਨਾਲ, ਠੀਕ ਹੈ ਜੀ। ਇਹ ਵਾਲਾ ਜਿਹੜਾ ਆਪਾਂ ਫੁੱਲ ਟਿਊਟੋਰੀਅਲ ਦੱਸਾਂਗੇ, ਆਪਾਂ ਲੀਵਸ ਵੀ ਬਣਾਵਾਂਗੇ, ਆਹ ਵਾਲੇ ਨੋਟ ਸਟਿਚ ਵੀ ਬਣਾਵਾਂਗੇ ਤੇ ਇਹਦੀ ਫਾਈਨਲ ਲੁੱਕ ਕੀ ਹੈਗੀ ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹਿਓ ਤੇ ਸਾਰੀ ਵੀਡੀਓ ਨੂੰ ਫੁੱਲ ਦੇਖਿਓ। ਹਾਂਜੀ, ਹੁਣ ਆਪਾਂ ਜਿਵੇਂ ਆਪਾਂ ਨੇ ਪਿੰਕ ਕਲਰ ਤੇ ਇੱਕ ਯੈਲੋ ਕਲਰ ਤੇ ਗ੍ਰੀਨ ਕਲਰ ਜਿਹੜੇ ਇਹਦੇ ਵਿੱਚ ਯੂਜ਼ ਕਰ ਰਹੇ ਹਾਂਗੇ। ਪਿੰਕ ਕਲਰ ਦੇ ਫਲਾਵਰ ਨੇ ਜਿਹੜੇ ਮੈਂਨੇ ਉਹ ਬਣਾ ਚੁੱਕੀ ਹੈਗੀ ਮੈਂ। ਇਹਨਾਂ ਤੇ ਪਹਿਲਾਂ ਤੁਸੀਂ ਲਿਖ ਲਿਆ ਕਰੋ, ਜਿੱਦਾਂ ਮੈਂਨੇ ਇੱਥੇ ਵਾਈ ਲਿਖਿਆ ਹੋਇਆ ਯੈਲੋ ਕਲਰ, ਇੱਥੇ ਮੈਂਨੇ ਪਿੰਕ ਲਿਖਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਇੱਥੇ ਪਿੰਕ ਲਿਖਿਆ, ਇੱਥੇ ਵਾਈ ਲਿਖੇ। ਇੱਥੋਂ ਪਤਾ ਲੱਗ ਜਾਂਦਾ। ਫਿਰ ਤੁਸੀਂ ਇੱਕੋ ਕਲਰ ਦੇ ਫਲਾਵਰ ਨੇ ਜਿਹੜੇ ਉਹ ਇੱਕੋ ਟਾਈਮ ਦੇ ਵਿੱਚ ਬਣਾ ਸਕਦੇ ਹੋਗੇ। ਪਹਿਲਾਂ ਤੁਸੀਂ ਇੱਦਾਂ ਰਾਈਟ ਔਨ ਕਰ ਲਿਆ ਕਰੋ ਇਹਨਾਂ ਦੇ ਉੱਪਰ, ਠੀਕ ਹੈ ਜੀ। ਤੇ ਹੁਣ ਆਪਾਂ ਯੈਲੋ ਕਲਰ ਦੇ ਫਲਾਵਰ ਬਣਾਵਾਂਗੇ ਜੀ। ਇਹਦੇ ਵਿੱਚ ਜਿਹੜੇ ਜਿਹੜੇ ਵੀ ਹੋਣਗੇ, ਮੈਂ ਤੁਹਾਨੂੰ ਇੱਕ ਫਲਾਵਰ ਹੈ ਜਿਹੜਾ ਉਹ ਵਾਲਾ ਦੱਸੂੰਗੀ। ਇਹ ਮੈਂ ਬਣਾ ਰਹੀ ਹਾਂ ਜੀ ਓਨਲੀ ਤਿੰਨ ਬੁਲੀਅਨ ਬਣਾ ਕੇ ਵਿਚਕਾਰ। ਤੇ ਸ਼ੇਪ ਤੁਸੀਂ ਇਹਨਾਂ ਦੀ ਮੀਨਸ ਵੱਡਾ ਛੋਟਾ ਕਿਵੇਂ ਕਰਨਾ ਗਾ, ਉਹ ਤੁਸੀਂ ਆਪਦੇ ਅਕੋਰਡਿੰਗ ਕਰ ਸਕਦੇ ਹੋਗੇ। ਮੈਂ ਬਣਾ ਰਹੀ ਹਾਂ ਜੀ ਨਾਰਮਲ ਜਿਹੀ ਸ਼ੇਪ ਹੈਗੀ ਜਿਹੜੀ ਆਪਣੀ। ਮੈਂ ਸਿਰਫ ਵਿੱਚ ਤਿੰਨ ਬੁਲੀਅਨ ਬਣਾ ਕੇ ਆਲੇ ਦੁਆਲੇ ਜਿਹੜੀ ਆਊਟਰ ਲਾਈਨ ਬਣਾ ਰਹੀ ਹੈਗੀ। ਅਗਰ ਤੁਸੀਂ ਇਹਨੂੰ ਥੋੜਾ ਵੱਡਾ ਕਰਨਾ ਗਾ ਤਾਂ ਤੁਸੀਂ ਸੈਂਟਰ ਦੇ ਵਿੱਚ ਇਹਨੂੰ ਥੋੜਾ ਜਿਹਾ ਹੋਰ ਵੱਡਾ ਕਰ ਦਿਓ। ਬੁਲੀਅਨ ਸਟਿਚ ਦਾ ਜਿਹੜਾ ਆਪਣਾ ਫੁੱਲ ਫਲਾਵਰ ਦਾ ਟਿਊਟੋਰੀਅਲ ਹੈ ਜੀ, ਉਹ ਆਪਣੇ YouTube channel ਦੇ ਉੱਪਰ ਆਪਾਂ ਫੁੱਲ ਵੀਡੀਓ ਪਾਈ ਹੈ। ਜਿਹਨੂੰ ਨਹੀਂ ਆਉਂਦਾ ਇਹ ਵਾਲਾ ਫਲਾਵਰ ਬਣਾਉਣਾ, ਤਾਂ ਤੁਸੀਂ ਉੱਥੇ ਜਾ ਕੇ ਸਾਰੀ ਵੀਡੀਓ ਹੈਗੀ ਉਹ ਦੇਖ ਸਕਦੇ ਹੋਗੇ। ਜਿਹੜੀਆਂ ਟਰੇਸਿਸ ਦੀਆਂ ਵੀਡੀਓਜ਼ ਨੇ ਜੀ, ਉਹ ਵੀ ਆਪਾਂ ਨੇ ਬਣਾ ਕੇ ਪਾਈਆਂ ਹੋਈਆਂ ਨੇਗੀਆਂ ਵੀ ਤੁਸੀਂ ਟਰੇਸ ਕਿਵੇਂ ਕਰਨਾ ਗਾ, ਐਜ਼ it is ਸਿੱਧਾ ਕੱਪੜੇ ਤੇ ਟਰੇਸ ਕਿਵੇਂ ਕਰਨਾ, ਉਹ ਵਾਲੀਆਂ ਵੀਡੀਓਜ਼ ਆਪਣੀਆਂ ਪਾਈਆਂ ਹੋਈਆਂ ਨੇਗੀਆਂ, ਤੁਸੀਂ ਉਹ ਵੀ ਦੇਖ ਸਕਦੇ ਹੋ ਜਾ ਕੇ।
ਇੱਕ ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ, ਡਿਜ਼ਾਈਨ ਦੇ ਵਿੱਚ ਤੁਹਾਨੂੰ ਫਿਰ ਗੜਬੜ ਨਹੀਂ ਹੁੰਦੀ ਹੈਗੀ। ਜਿਹੜਾ ਵੀ ਆਪਾਂ ਡਿਜ਼ਾਈਨ ਬਣਾਉਣੇ ਹੈਗੇ, ਬਹੁਤ ਹੀ ਸਿੰਪਲ ਸੋਬਰ ਜਿਹੇ ਡਿਜ਼ਾਈਨ ਹੁੰਦੇ ਨੇਗੇ ਸਾਰੇ। ਨੈਕ ਨੂੰ ਤੁਸੀਂ ਕਿਵੇਂ ਬਣਾਉਣਾ ਗਾ, ਅੱਜ ਵਾਲੀ ਵੀਡੀਓ ਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਆਪਾਂ ਸਾਰੀ ਨੈਕ ਕਿਵੇਂ ਬਣਾਉਣੀ ਹੈਗੀ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਫੁੱਲ ਆਫ ਫਾਈਨਲ ਦੱਸਾਂਗੇ ਤੁਹਾਨੂੰ। ਇਸੇ ਤਰ੍ਹਾਂ ਜਿਹੜੇ ਆਪਾਂ ਨੇ ਇਹ ਡਿਜ਼ਾਈਨ ਨੇਗੇ ਸਾਰੇ ਕ੍ਰੀਏਟ ਕਰਨੇ ਹੁੰਦੇ ਨੇਗੇ। ਮੇਜ਼ਰਮੈਂਟ ਦਾ ਧਿਆਨ ਰੱਖਿਆ ਕਰੋ ਇਹਦੇ ਵਿੱਚ। ਹਾਂਜੀ, ਇਸ ਤਰ੍ਹਾਂ ਆਪਾਂ ਨੇ ਸਾਰੇ ਫਲਾਵਰ ਨੇ ਜਿਹੜੇ ਉਹ ਬਣਾ ਲੈਣੇ ਨੇਗੇ। ਇੱਥੇ ਹੁਣ ਮੈਂਨੇ ਪਹਿਲਾਂ ਪਿੰਕ ਕਲਰ ਦੇ ਸਾਰੇ ਫਲਾਵਰ ਬਣਾਏ ਸੀਗੇ ਤੇ ਹੁਣ ਆਪਾਂ ਯੈਲੋ ਕਲਰ ਦੇ ਫਲਾਵਰ ਬਣਾਤੇ ਤੇ ਨਾਲ ਆਪਾਂ ਬਣਾ ਰਹੇ ਹਾਂ ਜੀ ਪੱਤੀਆਂ ਇਹਦੀਆਂ। ਇਸੇ ਤਰ੍ਹਾਂ ਆਪਾਂ ਸਾਰਾ ਕੰਪਲੀਟ ਕਰਦੇ ਜਾਣਾ ਗਾ ਇਹਨੂੰ, ਜਿਵੇਂ ਜਿਵੇਂ ਆਪਾਂ ਬਣਾਉਣੇ ਆਗੇ। ਇਹ ਫਲਾਵਰ ਦੀ ਮੈਂ ਤੁਹਾਨੂੰ ਵੀਡੀਓ ਤਾਂ ਨਹੀਂ ਦਿਖਾ ਰਹੀ ਕਿਉਂਕਿ ਇਹ ਮੈਂਨੇ ਆਲਰੇਡੀ ਪਾਏ ਹੋਏ ਨੇਗੇ ਤੇ ਹਰੇਕ ਵਾਰੀ ਆਪਾਂ ਸੇਮ ਵੀਡੀਓ ਬਣਾਈਏ ਇਹ ਨਹੀਂ ਹੁੰਦਾ, ਤੇ ਇਸ ਲਈ ਆਪਾਂ ਇਹਦੇ ਡਿਜ਼ਾਈਨ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ ਇਸ ਤਰ੍ਹਾਂ ਕਰਦੇ ਕਰਦੇ ਆਪਾਂ ਨੇ ਪਹਿਲਾਂ ਪਿੰਕ ਫਲਾਵਰ ਬਣਾਏ, ਫਿਰ ਯੈਲੋ ਬਣਾਏ ਤੇ ਹੁਣ ਆਪਾਂ ਜਿਹੜੀਆਂ ਉਹ ਪੱਤੀਆਂ ਬਣਾ ਕੇ ਇਹਦੀ ਇੱਕ ਸਾਈਡ ਕੰਪਲੀਟ ਕਰ ਲੈਣੀ ਹੈ ਜੀ। ਐਦਾਂ ਕੰਪਲੀਟ ਕਰਕੇ ਫਿਰ ਆਪਾਂ ਇਹਦੀ ਆਹ ਚੀਜ਼ ਕੰਪਲੀਟ ਕਰਾਂਗੇ ਤੇ ਫਿਰ ਨੈਕਸਟ ਉਹ ਵਾਲੀ ਚੀਜ਼ ਕੰਪਲੀਟ ਕਰਾਂਗੇ। ਠੀਕ ਹੈ ਜੀ, ਵੀਡੀਓ ਦੇ ਨਾਲ ਬਣੇ ਰਹੇ ਹੋ। ਇਸੇ ਤਰ੍ਹਾਂ ਇਹਦੇ ਵਿੱਚ ਆਪਾਂ ਮੋਤੀ ਵੀ ਲਗਾਵਾਂਗੇ, ਉਹ ਵੀ ਆਪਾਂ ਜਿਹੜੇ ਤੁਹਾਨੂੰ ਐਡ ਕਰਕੇ ਦਿਖਾਵਾਂਗੇ ਇਹਦੇ ਵਿੱਚ। ਗ੍ਰੀਨ ਪੱਤੀਆਂ ਜੀ ਆਪਾਂ ਇਸ ਹਿਸਾਬ ਨਾਲ ਬਣਾਉਣੀ ਹੁੰਦੀ ਹੈਗੀ। ਕੱਪੜਾ ਪਤਲਾ ਗਾ ਇਹ, ਇਸ ਕਰਕੇ ਮੈਂ ਉੱਪਰ ਨੀਚੇ ਬਣਾਉਣੀ ਹੈ, ਅਦਰਵਾਈਜ਼ ਮੈਂ ਇੱਦਾਂ ਬਣਾ ਲੈਣੀ ਹੁੰਦੀ ਹੈਗੀ ਨੀਚੇ ਹੱਥ ਰੱਖ ਕੇ। ਬਟ ਇਹ ਜਦੋਂ ਹੁਣ ਆਪਾਂ ਇੱਦਾਂ ਖਿੱਚਾਂਗੇ ਤਾਂ ਇੱਥੋਂ ਫਟ ਜਾਂਦਾ, ਇਸ ਕਰਕੇ ਆਪਾਂ ਉੱਪਰ ਨੀਚੇ ਨਾਲ ਜਿਹੜੀਆਂ ਉਹ ਪੱਤੀਆਂ ਬਣਾਉਣੀਆਂ ਨੇ। ਇੱਦਾਂ ਖਿੱਚ ਘੱਟ ਪੈਂਦੀ ਹੈ। ਠੀਕ ਹੈ ਜੀ, ਇਸੇ ਤਰ੍ਹਾਂ ਆਪਾਂ ਸਾਰਾ ਜਿਹੜਾ ਇਹ ਬਣਾ ਲੈਣਾ ਵਾ। ਦੇਖੋ, ਇਸੇ ਤਰ੍ਹਾਂ ਜਿਹੜੀਆਂ ਸਾਰੀਆਂ ਪੱਤੀਆਂ ਨੇਗੀਆਂ ਆਪਾਂ ਇੱਦਾਂ ਬਣਾ ਲੈਣੀਆਂ ਨੇ। ਉਸੇ ਤਰ੍ਹਾਂ ਆਪਾਂ ਨੇ ਸਾਰਾ ਡਿਜ਼ਾਈਨ ਹੈ ਜਿਹੜਾ ਉਹ ਕੰਪਲੀਟ ਕਰਨਾ ਗਾ। ਪੱਤੀਆਂ ਤੁਸੀਂ ਦੇਖ ਸਕਦੇ ਹੋਗੇ ਆਪਣੀ ਫਿਨਿਸ਼ਿੰਗ ਦੇ ਵਿੱਚ ਬਣਦੀਆਂ ਨੇਗੀਆਂ। ਨੇੜੇ ਤੋਂ ਦਿਖਾ ਰਹੀ ਹਾਂ ਤੁਹਾਨੂੰ ਮੈਂ, ਦੇਖੋ ਸਾਰਾ ਵਰਕ ਆਪਾਂ ਨੇੜੇ ਤੋਂ ਦਿਖਾ ਰਹੇ ਹਾਂਗੇ ਤੁਹਾਨੂੰ। ਤੇ ਹੁਣ ਆਪਾਂ ਬਣਾਵਾਂਗੇ ਜੀ ਇਹਨਾਂ ਦੇ ਵਿੱਚ ਨੋਟਸ ਬਣਾਉਣੇ ਹੁੰਦੇ ਹੈਗੇ ਜਿਹੜੇ ਆਪਾਂ। ਇਹ ਵਾਲੀ ਚੀਜ਼ ਇਹਦੇ ਵਿੱਚ ਬਹੁਤ ਕਾਮਨ ਹੁੰਦੀ ਹੈਗੀ, ਹਰੇਕ ਫਲਾਵਰ ਦੇ ਮੀਨਸ ਵੀ ਹਰੇਕ ਡਿਜ਼ਾਈਨ 'ਚ ਹੈ ਜਿਹੜੀ ਇਹ ਚੀਜ਼ ਬਣਦੀ ਉਹ ਬਣਦੀ ਹੈ। ਇਹਦੇ ਨਾਲ ਸਾਰਾ ਕਵਰ ਅਪ ਹੋ ਜਾਂਦਾ ਗਾ। ਅਗਰ ਵਿੱਚ ਕੋਈ ਗੈਪ ਰਹਿੰਦਾ ਗਾ, ਜਿਵੇਂ ਹੁਣ ਇੱਥੇ ਗੈਪ ਸੀਗਾ, ਆਪਾਂ ਇਹਦੇ ਨਾਲ ਇਹਨੂੰ ਕਵਰ ਅਪ ਕਰ ਸਕਦੇ ਹਾਂ। ਨੋਟਸ ਬਣਾਉਣੇ ਤੁਹਾਨੂੰ ਆਉਣੇ ਚਾਹੀਦੇ ਨੇਗੇ, ਇਹ ਮੋਸਟ ਕਾਮਨ ਹੁੰਦੇ ਨੇਗੇ। ਤੁਸੀਂ ਇਹਨਾਂ 'ਚ ਫਿਨਿਸ਼ਿੰਗ ਜਿੰਨੀ ਲਿਆਉਂਗੇ ਉਨੇ ਜ਼ਿਆਦਾ ਸੋਹਣੇ ਲੱਗਦੇ ਨੇ।
ਇਸੇ ਤਰ੍ਹਾਂ ਆਪਾਂ ਸਾਰੇ ਨੋਟਸ ਬਣਾ ਲੈਣੇ ਹੈਗੇ। ਆਹ ਦੇਖੋ, ਸਾਰੇ ਆਪਾਂ ਨਿਸ਼ਾਨ ਲਗਾਏ ਹੋਏ ਨੇਗੇ, ਇੱਥੇ ਸਾਰਿਆਂ ਦੇ ਵਿੱਚ ਕਵਰ ਹੋਊਗਾ ਇਹ। ਠੀਕ ਹੈ ਜੀ। ਦੇਖੋ, ਇੱਦਾਂ ਜਿਹੜੇ ਆਪਾਂ ਸਾਰੇ ਨੋਟਸ ਬਣਾ ਲੈਣੇ ਨੇਗੇ ਤੇ ਸਾਰਿਆਂ ਦੇ ਵਿੱਚ ਬਣਨਗੇ ਇੱਦਾਂ ਹੀ, ਸਾਰਾ ਫਿਰ ਕੰਪਲੀਟ ਹੋਊਗਾ। ਹਾਂਜੀ, ਇਹਦੀ ਫਾਈਨਲ ਲੁੱਕ ਇਹ ਵਾਲੀ ਆਊਗੀ। ਇੱਕ ਸਾਈਡ ਕੀਤੀ ਹੈਗੀ ਆਪਾਂ ਨੇ। ਇਸੇ ਤਰ੍ਹਾਂ ਆਪਾਂ ਨੇ ਜਿਹੜੇ ਆਹ ਵਾਲੇ ਮੋਤੀ ਲਗਾਏ ਨੇਗੇ। ਠੀਕ ਹੈ ਜੀ, ਇੱਦਾਂ ਤਿੰਨ ਤਿੰਨ ਦਾ ਜੋਟਾ ਆਪਾਂ ਜਿਹੜਾ ਮੋਤੀ ਲਗਾਉਣੇ ਹੁੰਦੇ ਹੈਗੇ। ਇਸ ਤਰ੍ਹਾਂ ਸਾਰਾ ਤੁਸੀਂ ਦੇਖ ਸਕਦੇ ਹੋਗੇ, ਤਿੰਨ ਤਿੰਨ ਦੇ ਆਪਾਂ ਮੋਤੀ ਲਗਾਏ ਨੇਗੇ। ਤੇ ਉਸੇ ਤਰ੍ਹਾਂ ਹੁਣ ਆਪਾਂ ਜਿਹੜੀ ਆਹ ਵਾਲੀ ਲਾਈਨ ਹੈਗੀ, ਇਹਨੂੰ ਕੰਪਲੀਟ ਕਰਾਂਗੇ ਤੇ ਫਿਰ ਫਾਈਨਲ ਕਰਾਂਗੇ ਜੀ ਆਪਾਂ ਸੈਕਿੰਡ ਵਾਲੀ ਲਾਈਨ। ਇੱਦਾਂ ਜਿਹੜੀ ਸਾਰੀ ਲਾਈਨ ਆਪਾਂ ਨੇ ਕੰਪਲੀਟ ਕਰ ਲੈਣੀ ਹੈ। ਤੁਹਾਨੂੰ ਮੈਂ ਬਿਲਕੁਲ ਹੀ ਨਜ਼ਦੀਕ ਤੋਂ ਕੰਮ ਦਿਖਾ ਰਹੀ ਹਾਂ ਕਿ ਤੁਸੀਂ ਕੰਮ ਦੇ ਵਿੱਚ ਫਿਨਿਸ਼ਿੰਗ ਦੇਖ ਸਕਦੇ ਹੋਗੇ ਕਿੰਨੀ ਆਉਂਦੀ ਹੈਗੀ ਆਪਣੇ ਤੇ। ਦੇਖੋ, ਇਸ ਤਰ੍ਹਾਂ ਇਹ ਜਿਹੜਾ ਇਹ ਸਾਰਾ ਰੈਡੀ ਹੋਊਗਾ ਜੀ। ਇਸੇ ਤਰ੍ਹਾਂ ਫਿਰ ਇਹਦੀਆਂ ਬਾਹਾਂ ਤੇ ਹੋਊਗਾ ਵਰਕ। ਆਪਾਂ ਇੱਕ ਬਾਂਹ ਇਹਦੀ ਰੈਡੀ ਕੀਤੀ ਹੋਈ ਹੈ, ਮੈਂ ਤੁਹਾਨੂੰ ਉਹ ਵੀ ਦਿਖਾਨੀ ਹੈਗੀ। ਇੱਦਾਂ ਇਹਦੀਆਂ ਬਾਹਾਂ ਦੇ ਉੱਪਰ ਹੋਊਗਾ ਵਰਕ ਇੱਦਾਂ। ਠੀਕ ਹੈ, ਤੁਸੀਂ ਇੱਦਾਂ ਹੀ ਬਾਹਾਂ ਰੈਡੀ ਕਰਨੀਆਂ ਨੇਗੀਆਂ। ਇਸੇ ਤਰ੍ਹਾਂ ਜਿੱਦਾਂ ਆਪਾਂ ਨੇ ਇਹ ਵਾਲਾ ਕੀਤਾ ਗਾ, ਸਾਰਾ ਬਾਹਾਂ ਤੇ ਹੋਊਗਾ। ਤੇ ਇਸੇ ਤਰ੍ਹਾਂ ਆਪਾਂ ਸਲਵਾਰ ਦੇ ਪੌਂਚਿਆਂ ਤੇ ਕਰਨਾ ਹੈ ਜੀ ਇੱਦਾਂ। ਤੁਸੀਂ ਵੀ ਇਸੇ ਤਰ੍ਹਾਂ ਸਾਰੇ ਸੂਟਸ ਨੇ ਜਿਹੜੇ ਉਹ ਰੈਡੀ ਕਰ ਸਕਦੇ ਹੋਗੇ ਆਪਣੇ। ਇਹਨਾਂ ਦੀ ਟਰੇਸਿੰਗ ਦੀ ਵੀਡੀਓ ਪਈ ਹੈਗੀ ਤੇ ਇਹਨਾਂ ਨੂੰ ਕਿਵੇਂ ਬਣਾਉਣਾ ਹੈ, ਪੱਤੀਆਂ ਦੀ ਵੀਡੀਓ ਪਈ ਹੈ, ਫਲਾਵਰ ਦੀ ਵੀਡੀਓ ਪਈ ਹੈਗੀ, ਸਾਰਿਆਂ ਦੀਆਂ ਵੀਡੀਓਜ਼ ਜਿਹੜੀਆਂ ਉਹ ਪਈਆਂ ਨੇਗੀਆਂ।